ਇਹ ਤਾਂ ਕਹਿੰਦੇ ਤੁਹਾਡੀ ਰਾਖੀ ਵਾਸਤੇ ਆ ਇਹ ਜਿਹੜੀ ਪੁਲਿਸ ਖੜੀ ਆ ਉਰੇ।
ਮੈਂ ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਮੇਰਾ ਸਾਈਕਲ ਪਰਾਂ ਕੱਢ ਦਿਓ ਵੀ ਮੈਂ ਤੁਰ ਜਾਵਾਂ। ਉਹ ਕਹਿੰਦੇ ਬਾਬੇ ਜ਼ਿਆਦਾ ਬੋਲਿਆ ਤੈਨੂੰ ਘੱਗਰ ਚੱਕ ਕੇ ਗੇਰ ਦੇਵੇ।
ਹੂੰ
ਜਿਸ ਟਾਈਮ ਔਰੰਗਜ਼ੇਬ ਨੇ ਹਮਾਰੀ ਗੱਲ ਬੁਰੀ ਕਰੀ ਹੈ, ਉਸ ਟਾਈਮ ਵੀ ਇਹੀ ਦੇਸ਼ ਤਾ ਨਾ,
ਹੂੰ ਹੂੰ
ਉਸ ਟਾਈਮ ਵੀ ਇਹੀ ਦੇਸ਼ ਤਾ ਨਾ, ਦੇਸ਼ ਤੋਂ ਨਹੀਂ ਬਦਲਿਆ ਗਿਆ।
ਹਾਂ।
ਜਾਂ ਅੱਜ ਮੋਦੀ ਦੀ ਸਰਕਾਰ ਆ ਗਈ ਕਿ ਦੇਸ਼ ਬਦਲ ਦਿਆ ਉਹਨੇ।
ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਗੇ ਬੈਰੀਗੇਟ ਲਾਏ ਨੇ, ਰੋਕਾਂ ਲਗਾਈਆਂ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਬਹੁਤ ਜ਼ਿਆਦਾ ਉੱਥੇ ਦੇਖਣ ਨੂੰ ਜੀ, ਡਰੋਨਾਂ ਦੇ ਨਾਲ, ਜਹਾਜ਼ਾਂ ਦੇ ਨਾਲ ਵੀ ਬੰਬ ਸਿੱਟਦੇ ਨੇ।
ਮੈਂ ਪਰਸੋਂ ਆਪਣੀ ਘਰ ਲਈ ਦਵਾਈ ਲੈਣ ਗਿਆ ਤਾਂ ਮੈਨੂੰ ਸਾਈਕਲ ਨਹੀਂ ਮੇਰਾ ਲੱਗਣ ਦਿਆ, ਚੌਥਾ ਚਾਰ ਪੰਜ ਦਿਨ ਹੋ ਗਏ।
ਸਾਈਕਲ ਨਹੀਂ ਲੰਘਣ ਦਿੱਤਾ ਜੀ।
ਮੇਰੀ ਗੱਲ ਸੁਣ ਲੈ, ਇਹ ਅਡਵਾਨੀ ਗਵਾਨੀ ਨੇ ਫੈਕਟਰੀ ਬੁਲਾ ਲਈ ਉਰੇ, ਸੀਮੈਂਟ ਫੈਕਟਰੀ ਖਰੀਦ ਲਈ, ਉਹਦਾ ਤੋਂ ਕਰਜ਼ਾ ਮਾਫ ਕਰ ਦਿਆ।
ਹਾਂ। ਹੂੰ ਹੂੰ
ਜ਼ਿਮੀਂਦਾਰ ਦਾ ਕੋਈ ਕੋਈ ਕਰਜ਼ਾ ਮਾਫ ਨਹੀਂ ਹੈਗਾ। ਮੇਰੇ ਕਾਰਡ ਪਏ ਆ, ਮੇਰੇ ਕੋਲ ਬਾਰ-ਬਾਰ ਚਿੱਠੀਆਂ ਆ ਰਹੀ ਹੈ ਬੈਂਕ ਤੋਂ, ਬਾਰ-ਬਾਰ ਚਿੱਠੀਆਂ ਆ ਰਹੀ ਹੈ।
ਅੱਛਾ।
ਹੂੰ ਮੈंने तो ਚੱਕ ਕੇ ਅੰਦਰ ਠੋਕेंगे ਨਹੀਂ, ਫਟਾਫਟ ਭਰ ਦੇ। ਯਾਰ ਹਰਿਆਣੇ ਵਾਲੇ ਬੰਦੇ ਮਾਰੀ ਗੱਲ ਠੀਕ ਹੈ,
ਹੂੰ, ਸਰਕਾਰ ਨੂੰ
ਸਰਕਾਰ ਮਾੜੀ ਹੈ।
ਸਰਕਾਰਾਂ ਹਮੇਸ਼ਾ ਕਹਿੰਦੀਆਂ ਨੇ ਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ।
ਤੇ ਰੀੜ੍ਹ ਦੀ ਹੱਡੀ ਤੇ ਅੰਨਦਾਤੇ ਨੂੰ ਹੁਣ ਕੁੱਟਣ ਡਿਆ, ਬੰਬ ਸੁੱਟਣ ਡਿਆ, ਹੋਰ ਕੀ ਕਰਨਾ।
ਚਿਕਨ ਕਣਕ ਹੋਵੇ ਦੀ, ਉਹਦੀ ਰੋਟੀ ਪੀਲੀ ਆਵੇ ਦੀ, ਕਿਆ ਪਤਾ ਕਹਾਂ ਤੇ ਮੰਗਾਵੇ ਦਾ।
ਉਹ ਕਿੱਥੋਂ ਆਉਂਦੀ ਸੀ ਜੀ ਕਣਕ?
ਉਹ ਤਾਂ ਨਹਿਰੂ ਕਾ ਟਾਈਮ ਦਾ, ਉਸ ਟਾਈਮ ਪੁਰਾਣੀ ਗੱਲ ਕਰ ਰਿਹਾ ਮੈਂ, ਆਪਣੀ ਅੱਖਾਂ ਦੇਖੀ ਗੱਲ ਕਰ ਰਿਹਾ ਵੀ ਅੱਜ ਐਸਾ ਟਾਈਮ ਆਇਆ ਵੀ ਅਸੀਂ ਅੰਨ ਵੀ ਵਾਧੂ ਕਰ ਦਿਆ।
ਹੂੰ, ਅੱਜ ਗੋਦਾਮ ਭਰਤੇ ਜੀ, ਅੱਜ ਫਿਰ ਤੁਹਾਡੇ ਤੇ ਗੋਲੇ ਵੀ ਤੁਹਾਡੇ ਤੇ ਚੱਲ ਰਹੇ ਨੇ।
ਸਾਡੇ ਚੱਲ ਰਿਹਾ।
ਉੱਥੇ ਜਿਹੜੇ ਡਰੋਨ ਆ ਰਹੇ ਆ, ਉਹ ਤੇ ਇਹਨਾਂ ਤੋਂ ਰੋਕੇ ਨਹੀਂ ਜਾ ਰਹੇ। ਜਿਹੜੇ ਰੋਜ਼ਾਨਾ ਸਮਗਲਿੰਗ ਦਾ ਕੰਮ ਕਰ ਰਹੇ, ਸਮੈਕ ਬਾਪੂ ਜੀ ਆ ਰਹੀ ਆ, ਚਾਰ ਚਾਰ ਪੈਕਟ, ਪੰਜ ਪੰਜ ਪੈਕਟ ਸਮੈਕ ਆ ਰਹੀ ਆ ਇੱਕ ਡਰੋਨ ਤੇ, ਉਸ ਡਰੋਨ ਨੂੰ ਰੋਕਿਆ ਨਹੀਂ ਜਾ ਰਿਹਾ। ਇੱਧਰ ਡਰੋਨ ਡਰੋਨ ਚੜਾ ਕੇ ਉਹਦੇ ਵਿੱਚ ਬੰਬ ਪਾ ਫਿੱਟ ਕਰਕੇ ਉਹਨੂੰ ਹੁਲਾਰਾ ਮਾਰ ਮਾਰ ਕੇ ਉਹ ਸਾਡੇ ਉੱਤੇ ਬੰਬ ਸੁੱਟੇ। ਆੜਾ ਰੋਡ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਸਾਡਾ ਪੈਸਾ ਕਮਾਇਆ ਉਹ ਟੈਕਸ ਦਾ ਰੋਡ ਬਣਿਆ। ਇਹ ਰੋਡ ਦੇ ਉੱਪਰ ਦੀ ਲੰਘਣਾ ਇਹਨਾਂ ਹੱਦਾਂ ਬਣਾ ਕੇ ਰੱਖ ਦਿੱਤੀਆਂ। ਬਣਾਈਆਂ ਕਿੰਨੀਆਂ ਖੱਟੜ ਸਰਕਾਰ ਨੇ, ਮੋਦੀ ਸਰਕਾਰ ਨੇ। ਤਰੱਕੀ ਇਹ ਆ ਵੀ ਡਰੋਨ ਬਣ ਗਏ ਆ, ਅੱਗੇ ਬੰਬ ਸੁੱਟਦੇ ਸੀ ਇਸ ਤਰ੍ਹਾਂ, ਹੁਣ ਡਰੋਨ ਉੱਪਰੋਂ ਸੁੱਟਣ ਲੱਗ ਪਏ। ਇਹ ਤਰੱਕੀ ਇਹ ਕੀਤੀ ਇਹਨਾਂ ਨੇ। ਪਲਾਸਟਿਕ ਦੀਆਂ ਗੋਲੀਆਂ ਔਰ ਇਹ ਬੰਬ ਐਕਸਪਾਇਰ ਮੈਂ ਤੁਹਾਡੇ ਚੈਨਲ ਦੇ ਵਿੱਚ ਵਿਖਾਏ ਆ, ਜਿਹੜੀ ਬਾਈ ਦੇ ਵਿੱਚ ਐਕਸਪਾਇਰ ਹੋ ਗਈ ਆ, ਉਹ ਉਹ ਬੰਬ ਚਲਾਏ ਜਾ ਰਹੇ ਆ। ਆਰਮੀ ਦੀ ਫੌਜ ਦੇ ਵਿੱਚ, ਭਾਰਤੀ ਫੌਜ ਵਿੱਚ ਕਾਨੂੰਨ ਇੱਕ ਵੀ ਜਿਹੜਾ ਐਕਸਪਾਇਰ ਅਸਲਾ ਹੋ ਜੇ, ਉਹਨੂੰ ਕਿਸੇ ਦੇ ਉੱਪਰ, ਦੁਸ਼ਮਣ ਦੇ ਉੱਤੇ ਵਾਰ ਨਹੀਂ ਕੀਤਾ ਜਾਂਦਾ।
ਅਸੀਂ shambu boder ਤੇ ਮੌਜੂਦ ਹਾਂ। ਬੈਕ ਸਾਈਡ ਤੋਂ ਅੱਗੇ ਵੱਲ ਜਾ ਰਹੇ ਸੀ, ਇੱਕ ਇੱਥੇ ਟਰੈਕਟਰ ਖੜਾ ਹੈ ਮੈਸੀ ਫਰਗੂਸਨ ਦੋ ਸੌ ਛਿਆਲੀ, ਸੋ ਉਹਦੇ ਲਵੇ ਡੰਡਾ ਲੈ ਕੇ ਬਾਪੂ ਜੀ ਖੜੇ ਨੇ। ਜਦੋਂ ਅਸੀਂ ਜਾ ਰਹੇ ਸੀਗੇ, ਆਵਾਜ਼ ਦੇ ਕੇ ਬਾਪੂ ਜੀ ਵੱਲੋਂ ਕਿਹਾ ਗਿਆ ਕਿ ਮੁੰਡਿਓ ਹੌਸਲਾ ਰੱਖੋ। ਸੋ ਇਹ ਬਜ਼ੁਰਗ ਨੇ ਜਿਹੜੇ ਇੱਥੇ ਹਰ ਇੱਕ ਨੂੰ ਹੌਸਲਾ ਰੱਖਣ ਲਈ ਪ੍ਰੇਰਿਤ ਕਰ ਰਹੇ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਮੈਂ ਇਹ ਦੱਸਾਂ,
ਬਾਪੂ ਜੀ ਨਾਮ ਕੀ ਹੈ? ਸਾਰਿਆਂ ਨਾਲੋਂ ਪਹਿਲਾਂ ਨਾਮ ਦੱਸੋ।
ਸ਼ਮਸ਼ੇਰ ਸਿੰਘ ਹੈ, ਬੜਾ ਸਿੰਭੂ ਪਿੰਡ ਹੈ ਮੇਰਾ।
ਸ਼ਮਸ਼ੇਰ ਸਿੰਘ, ਬੜਾ ਬੜਾ ਸਿੰਭੂ ਪਿੰਡ।
ਸਿੰਭੂ,
ਵਾਹ ਜੀ ਵਾਹ, ਨਾਮ ਵੀ ਸ਼ਮਸ਼ੇਰ ਸਿੰਘ, ਗੱਲਾਂ ਵੀ ਸ਼ੇਰਾਂ ਵਾਲੀਆਂ ਹੀ ਨੇ।
ਹਾਂ, ਬਾਕੀ ਗੱਲ ਇਸ਼ਕ ਹੈ, ਬਾਕੀ ਦੇਖ ਕਿੱਡੇ ਕਿੱਡੇ ਮੁੰਡੇ ਹੈ।
ਹਾਂ ਹਾਂ
ਜਿਸ ਟਾਈਮ ਔਰੰਗਜ਼ੇਬ ਨੇ ਹਮਾਰੀ ਗੱਲ ਬੁਰੀ ਕਰੀ ਹੈ, ਉਸ ਟਾਈਮ ਵੀ ਇਹੀ ਦੇਸ਼ ਤਾ ਨਾ,
ਹੂੰ ਹੂੰ
ਉਸ ਟਾਈਮ ਵੀ ਇਹੀ ਦੇਸ਼ ਤਾ ਨਾ, ਦੇਸ਼ ਤੋਂ ਨਹੀਂ ਬਦਲਿਆ ਗਿਆ।
ਹਾਂ ਹੂੰ
ਜੇ ਅੱਜ ਮੋਦੀ ਦੀ ਸਰਕਾਰ ਆ ਗਈ, ਕਿ ਦੇਸ਼ ਬਦਲ ਦਿਆ ਉਹਨੇ?
ਧਰਤੀ ਤਾਂ ਉਹੀ ਹੈ।
ਧਰਤੀ ਉਹੀ ਹੈ ਨਾ, ਪਰ ਉਹਨਾਂ ਜਿਹੜਾ ਹਮਾਰੀ ਗੱਲ ਸੂਕ ਮਾੜਾ ਕਰ ਰਿਹਾ, ਚੰਗਾ ਨਹੀਂ ਕਰ ਰਿਹਾ।
ਹੂੰ
ਕਿਤਨੀ ਦੁਨੀਆ ਪਰੇਸ਼ਾਨ ਹੋ ਰਹੀ ਹੈ ਘਰ।
ਉਹ ਤਾਂ ਕਹਿੰਦੇ ਬਾਪੂ ਜੀ ਅਸੀਂ ਕਹਿੰਦੇ ਕਿਸਾਨਾਂ ਦੇ ਹੱਕ 'ਚ ਬਹੁਤ ਵਧੀਆ ਫੈਸਲੇ ਲੈਂਦੇ ਆ, ਕਿਸਾਨ ਨਿਧੀ ਯੋਜਨਾ ਦਿੰਦੇ ਆ, ਦੋ ਦੋ ਹਜ਼ਾਰ ਰੁਪਇਆ ਬਾਪੂ ਉਹਨਾਂ ਦੇ ਖਾਤੇ 'ਚ ਆ ਜਾਂਦਾ।
ਯਾਰ ਕਿਹੜੇ ਕਰਿਆ? ਓਏ ਮੇਰੀ ਗੱਲ ਸੁਣ ਲੈ ਪੁੱਤਰ, ਜਿਸ ਟਾਈਮ ਦੋ ਸੌ ਨਾ ਦੋ ਰੁਪਈਏ ਦਿਹਾੜੀ ਸੀ, ਉਸ ਟਾਈਮ ਹੀ ਮਜ਼ਦੂਰ ਰੱਜ ਕੇ ਰੋਟੀ ਖਾਵੇਗਾ।
ਹਾਂ ਹਾਂ
ਅੱਜ ਪੰਜ ਸੌ ਰੁਪਈਏ ਲੈ ਕੇ ਮਜ਼ਦੂਰ ਰੋਟੀ ਨਹੀਂ ਖਾ ਸਕਦਾ। ਅੱਜ ਇੱਥੇ ਬਿਲਕੁਲ ਨਹੀਂ ਖਾ ਸਕਦਾ।
ਰੋਟੀ ਨਹੀਂ ਖਾ ਸਕਦਾ ਜੀ। ਪਰ ਉਹ ਤੁਸੀਂ ਕਹਿ ਰਹੇ ਹੋ, ਅਸੀਂ ਤਾਂ ਕਹਿੰਦੇ ਛੇ ਛੇ ਮਹੀਨੇ ਦਾ ਰਾਸ਼ਨ ਟਰਾਲੀਆਂ 'ਚ ਰੱਖੀ ਫਿਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਰੋਟੀ ਨਹੀਂ ਖਾ ਸਕਦਾ।
ਇਹ ਮੇਰੀ ਗੱਲ ਸੁਣ ਲੈ, ਰੋਟੀਆਂ ਤੇ ਕਿ ਸ਼ਰਮ ਕੇ ਮਾਰੇ ਦੇ ਰਿਹਾ ਸੀ।
ਤਰੱਕੀ ਨਹੀਂ ਹੋਈ ਦੇਸ਼ ਦੀ? ਹੂੰ
ਘਰ ਵਾਲੇ ਸਾਰਾ ਪੋਚ ਪਾਚ ਕੇ ਇੱਥੇ ਦਾਨ ਕਰ ਰਹੇ ਹੈ।
ਅੱਛਾ।
ਘਰ ਕੇ ਚਾਹੇ ਭੁੱਖੇ ਹੀ ਮਰ ਜਾਏ ਪਿੱਛੇ, ਪਰ ਸਾਡਾ ਫਰਜ਼ ਹੈ ਵੀ ਇੱਥੇ ਰੋਟੀ ਦੇਣੀ।
ਹੂੰ ਹੂੰ ਬਾਪੂ ਜੀ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਬੈਰੀਗੇਟ ਲਾਏ ਨੇ, ਰੋਕਾਂ ਲਗਾਈਆਂ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਬਹੁਤ ਜ਼ਿਆਦਾ ਉੱਥੇ ਦੇਖਣ ਨੂੰ ਜੀ ਡਰੋਨਾਂ ਦੇ ਨਾਲ, ਜਹਾਜ਼ਾਂ ਦੇ ਨਾਲ ਵੀ ਬੰਬ ਸਿੱਟਦੇ ਨੇ।
ਸਭ ਕੁਛ ਬਹੁਤਾ ਬਹੁਤਾ ਮਾੜਾ ਸਲੂਕ ਹੈ, ਬਹੁਤਾ ਮਾੜਾ ਸਲੂਕ ਕਰ ਗਿਆ।
ਹੂੰ ਕਿੰਨੀ ਕਿੰਨੀ ਉਮਰ ਹੈ ਜੀ ਆਪਣੀ?
ਮੇਰੀ ਸੱਤਰ ਸਾਲ ਤੇ ਉੱਪਰ ਹੋ ਗਈ ਜੀ।
ਅਜਿਹਾ ਰਾਜਾ ਦੇਖਿਆ ਬਾਪੂ ਜਿਹੜਾ ਇਦਾਂ ਕਰਦਾ ਹੋਵੇ? ਔਰੰਗਜ਼ੇਬ ਦੀ ਵੀ ਤੁਸੀਂ ਗੱਲ ਕਰ ਰਹੇ ਹੋ, ਹੋਰ ਵੀ ਇਦਾਂ ਦਾ ਰਾਜਾ ਕੋਈ ਦੇਖਿਆ?
ਨਹੀਂ, ਮੇਰਾ ਗੱਲ ਸੁਣੋ, ਪਹਿਲਾਂ ਤਾਂ ਇੰਦਰਾ ਗਾਂਧੀ ਨੂੰ ਮਾੜਾ ਸਮਝਦੇ ਰਹੇ ਇਹ ਲੋਕ ਵੀ ਇੰਦਰਾ ਗਾਂਧੀ ਨੇ ਮਾੜਾ ਕਰਿਆ, ਗੁਰਦੁਆਰਾ ਢਾਹ ਦਿਆ।
ਹੂੰ ਹਾਂ ਹੂੰ
ਹੁਣ ਉਸ ਤੇ ਵੀ ਮਾੜਾ ਕੰਮ ਇਹਨੇ ਮੋਦੀ ਸਾਹਿਬ ਨੇ ਕਰ ਦਿਆ, ਉਹਦੇ ਵੀ ਮਾੜਾ ਕਰਤਾ।
ਉਹ ਤੋਂ ਵੀ ਮਾੜਾ ਕਰਤਾ ਜੀ।
ਵੀ ਇਹ ਦੱਸ, ਇਹ ਤਾਂ ਕਾਲਤਨ ਆਪੇ ਬਣਾਉਣੀ ਬੈਠਿਆ ਵੀ ਪੰਜਾਬ 'ਚ ਸਾਡਾ ਜਿਹੜਾ ਲੈਣ ਦੇਣਾ ਸਾਰਾ ਅੰਬਾਲੇ 'ਚ ਹੈ, ਤੇ ਦਵਾਈ ਲੈਣੀ ਅੰਬਾਲੇ ਜਾਣਾ,
ਹੂੰ ਪੂਰੇ ਤੁਹਾਡਾ ਜਿਹੜਾ ਪਿੰਡ ਆ, ਤੁਹਾਨੂੰ ਅੰਬਾਲੇ ਜਾਣਾ ਪੈਂਦਾ ਹੈ।
ਅੰਬਾਲੇ ਜਾਣਾ ਪੈਂਦਾ। ਇਹ ਰਾਜਪੁਰਾ ਸਾਨੂੰ ਦੂਰ ਪੈਂਦਾ ਹੈ, ਇਹ ਪਿੰਡ ਸਾਨੂੰ ਜਿਹੜਾ ਅੰਬਾਲਾ ਹੈ ਨੇੜੇ ਪੈਂਦਾ ਹੈ।
ਹੂੰ
ਮੈਂ ਇਸ ਸਿੰਭੂ ਪਿੰਡ ਦਾ ਬੰਦਾ ਹੈ, ਮਾਰੇ ਤਿੰਨ ਕਿਲੋ ਅੰਬਾਲਾ।
ਹੂੰ ਤੁਹਾਡੇ ਵਾਸਤੇ ਤਾਂ ਬਾਪੂ ਰਸਤਾ ਛੱਡਿਆ ਵਾ ਹੋਊਗਾ ਫਿਰ।
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਸਾਈਕਲ ਮੈਂ ਪਰਸੋਂ ਆਪਣੀ ਘਰ ਲੈ ਕੇ ਦਵਾਈ ਲੈਣ ਗਿਆ ਤਾਂ ਮੈਨੂੰ ਸਾਈਕਲ ਨਹੀਂ ਮੇਰਾ ਲੱਗਣ ਦਿਆ।
ਹਾਂ
ਚੌਥਾ ਚਾਰ ਪੰਜ ਦਿਨ ਹੋ ਗਏ।
ਸਾਈਕਲ ਨਹੀਂ ਲੰਘਣ ਦਿੱਤਾ ਜੀ?
ਹਾਂ, ਸਾਈਕਲ ਨਹੀਂ ਨਿਕਲਦੇ।
ਦਵਾਈ ਲੈਣ ਵਾਸਤੇ?
ਦਵਾਈ ਲੈਣ ਵਾਸਤੇ ਮੇਰਾ ਸਾਈਕਲ ਨਹੀਂ ਨਿਕਲਣ ਦਿਆ।
ਇਹ ਤਾਂ ਕਹਿੰਦੇ ਤੁਹਾਡੀ ਰਾਖੀ ਵਾਸਤੇ ਆ ਇਹ ਜਿਹੜੀ ਪੁਲਿਸ ਖੜੀ ਆ ਉਰੇ।
ਮੈਂ ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਮੇਰਾ ਸਾਈਕਲ ਪਰਾਂ ਕੱਢ ਦਿਓ ਵੀ ਮੈਂ ਤੁਰ ਜਾਵਾਂ। ਉਹ ਕਹਿੰਦੇ ਬਾਬੇ ਜ਼ਿਆਦਾ ਬੋਲੇ ਤੈਨੂੰ ਘੱਗਰ ਚੱਕ ਕੇ ਗੇਰ ਦੇਵੇ।
ਹੂੰ ਹਰਿਆਣਾ ਪ- ਪ੍ਰਸ਼ਾਸਨ ਕਹਿੰਦਾ?
ਹਾਂ, ਇਹ ਗੱਲ ਮੈਨੂੰ ਕਹੀ ਹੈ ਪੁੱਤਰ ਜੀ, ਮੈਂ ਝੂਠ ਨਹੀਂ।
ਅੱਛਾ,
ਹਾਂ ਬਿਲਕੁਲ।
ਇਹ ਤਾਂ ਫਿਰ ਬਾਪੂ ਜੀ ਜ਼ੁਲਮ ਕਰ ਰਹੇ ਨੇ ਨਿਰਾਪੁਰਾ।
ਤੇ ਤੁਸੀਂ ਆਪ ਸੋਚੋ, ਤੁਸੀਂ ਮੇਰੇ ਪੁੱਤਿਆਂ ਵਰਗੇ ਹੈ, ਤੁਸੀਂ ਆਪ ਸੋਚੋ ਵੀ ਇਸ ਤੋਂ ਵੱਧ ਜ਼ੁਲਮ ਕਿਹੜਾ ਹੋਏਗਾ।
ਹੂੰ
ਮੈਂ ਬਿਲਕੁਲ ਮੇਰਾ ਚਾਰ ਕਿਲੋਮੀਟਰ ਅੰਬਾਲੇ ਦੇ ਪਿੰਡ ਪੈਂਦਾ ਹੈ, ਬਾਕੀ ਮੈਨੂੰ ਅੰਬਾਲੇ ਬਹੁਤ ਨੇੜੇ ਪੈਂਦਾ ਹੈ।
ਹਾਂ ਹਾਂ
ਮੈਂ ਅੰਬਾਲੇ ਸ਼ਹਿਰ ਤੋਂ ਸਰਕਾਰੀ ਹਸਪਤਾਲ ਤੋਂ ਦਵਾਈ ਮੇਰੇ ਘਰ ਲਈ ਲੈ ਗਈ ਵੀ ਹੈ।
ਅੱਛਾ ਜੀ।
ਹਾਂ, ਮੈਨੂੰ ਦਵਾਈ ਨੂੰ ਨਹੀਂ ਜਾਣ ਦਿਆ ਇਹਨੇ ਬੰਦਿਆਂ ਨੇ, ਔਰ ਮੈਂ ਇਹਨੂੰ ਕਾਰਡ ਵੀ ਦਿਖਾਇਆ ਹਾਂ ਦਵਾਈ ਦਾ।
ਦਵਾਈ ਦਾ। ਹੂੰ
ਜੇ ਫਿਰ ਮੈਂ ਜ਼ਿਆਦਾ ਹੋਇਆ ਵੀ ਮੇਰਾ ਸਾਈਕਲ ਪਰਾਂ ਕੱਢ ਦੇ, ਮੈਂ ਪਰਾਂ ਜਾਵਾਂਗਾ। ਮੈਨੂੰ ਕਹਾਂ ਬਾਬੇ ਜ਼ਿਆਦਾ ਬੋਲਾ ਤੁਹਾਨੂੰ ਚੱਕਾ ਘੱਗਰ ਮੈਂ ਗਿਰ ਦੇਂਗੇ। ਫਿਰ ਮੈਂ
ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ।
ਫਿਰ ਮੈਂ
ਪਰ narendra modi ਤਾਂ ਕਹਿੰਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇ ਵਿੱਚ ਆ, ਵਿਸ਼ਵ ਗੁਰੂ ਬਣ ਰਿਹਾ ਭਾਰਤ, ਤਰੱਕੀ ਕਰ ਰਿਹਾ ਦੇਸ਼।
ਇਹ ਵੀ ਤੁਸੀਂ ਆਪ ਸੋਚੋ ਪੁੱਤਰ, ਮੈਂ ਦੇਖੋ ਇੱਕ ਮੇਰੀ ਸੱਤਰ ਸਾਲ ਕੀ ਉਮਰ ਹੈ, ਮੈਂ ਤੁਹਾਨੂੰ ਬਿਲਕੁਲ ਝੂਠ ਬੋਲ ਰਿਹਾ। ਅੱਧੇ ਹਫ਼ਤੇ ਕੀ ਗੱਲ ਹੋ ਗਈ, ਹਫ਼ਤਾ ਹੋਏ ਨਾਕਾ ਲਾਇਆ ਪਿਆ। ਇਹ ਤੁਸੀਂ ਅੱਜ ਨਾਕਾ ਦਿਖਾ, ਇੱਕ ਹਫ਼ਤਾ ਹੋਏ ਨਾਕਾ ਲੱਗ ਰਿਹਾ ਉਰੇ ਲੱਗਤੇ ਮੈਨੂੰ ਮੇਰਾ ਸਾਈਕਲ ਨਹੀਂ ਨਿਕਲਦੀ, ਹਫ਼ਤਾ ਹੋਏ ਇੱਕ।
ਅੱਛਾ, ਹਫ਼ਤੇ ਤੋਂ ਲੱਗਿਆ ਵਾ ਇਹ ਬਾਪੂ ਜੀ ਇਦਾਂ ਹੀ ਤੇ ਤਰੱਕੀ ਕਰਦਾ ਹੁੰਦਾ ਦੇਸ਼? ਉਹ ਕਹਿ ਰਹੇ ਨੇ ਕਰ ਰਿਹਾ ਭਾਰਤ ਤਰੱਕੀ, ਡਿਜੀਟਲ ਇੰਡੀਆ ਬਣ ਰਿਹਾ ਏ, ਨਵੀਆਂ ਨਵੀਆਂ ਤਕਨੀਕਾਂ ਆ ਰਹੀਆਂ ਨੇ, ਡਰੋਨਾਂ ਦੇ ਨਾਲ ਵੀ ਬੰਬ ਸਿੱਟਦੇ ਨੇ ਜੀ।
ਮੇਰੀ ਗੱਲ ਸੁਣ ਲੈ, ਇਹ ਅਡਵਾਨੀ ਗਵਾਨੀ ਨੇ ਫੈਕਟਰੀ ਲਾ ਲਈ ਉਰੇ, ਸੀਮੈਂਟ ਫੈਕਟਰੀ ਖਰੀਦ ਲਈ, ਉਹਦਾ ਤੋਂ ਕਰਜ਼ਾ ਮਾਫ ਕਰ ਦਿਆ।
ਹਾਂ ਹੂੰ ਹੂੰ
ਜ਼ਿਮੀਂਦਾਰ ਕੋ ਕੋਈ ਕਰਜ਼ਾ ਮਾਫ ਨਹੀਂ ਹੈਗਾ, ਕੁਛ ਵੀ ਬਿਲਕੁਲ ਨਹੀਂ ਹੋਇਆ।
ਮਾਫ ਨਹੀਂ ਹੋਇਆ ਜੀ ਕਰਜ਼ਾ? ਕਹਿੰਦੇ ਬਹੁਤ ਸਾਰੇ ਕਿਸਾਨਾਂ ਦਾ ਤਾਂ ਹੋ ਗਿਆ, ਕਈ ਸਕੀਮਾਂ ਆਉਂਦੀਆਂ ਨੇ।
ਮੈਨੂੰ ਦੱਸ, ਮੇਰੇ ਕੋਲ ਮੇਰੇ ਕਾਰਡ ਪਏ ਆ, ਮੇਰੇ ਕੋਲ ਬਾਰ-ਬਾਰ ਚਿੱਠੀਆਂ ਆ ਰਹੀ ਹੈ ਬੈਂਕ ਤੋਂ, ਬਾਰ-ਬਾਰ ਚਿੱਠੀਆਂ ਆ ਰਹੀ ਹੈ।
ਅੱਛਾ,
ਹੂੰ ਮੈंने तो ਚੱਕ ਕੇ ਅੰਦਰ ਠੋਕेंगे ਨਹੀਂ, ਫਟਾਫਟ ਭਰ ਦੇ।
ਤੁਹਾਨੂੰ ਹੁਣ ਅੰਦਰ ਠੋਕ ਕੇ ਕੀ ਕਰਨਗੇ ਜੀ? ਤੁਸੀਂ ਕਹਿੰਦੇ ਹੋ ਪਚਾਸੀ ਸਾਲ ਦੀ ਉਮਰ ਹੋ ਗਈ, ਸੱਤਰ ਸਾਲ, ਫਿਰ ਤੁਹਾਡੇ ਚੋਂ ਕੀ ਕੱਢਣਗੇ ਹੁਣ?
ਨਹੀਂ ਨਹੀਂ, ਸੱਤਰ ਸਾਲ ਕੇ। ਹਾਂ, ਉਹ ਤਾਂ ਉਹਦੀ ਕੀ ਮਰਜ਼ੀ ਹੈ, ਫਿਰ ਜੋ ਮਰਜ਼ੀ ਕੱਢੇ ਉਹ ਹੈਂ।
ਹੂੰ
ਕਿਆ ਪਤਾ ਮੈਂ ਰਾਤ ਨੂੰ ਬੇਚੈਨੀ ਹੋਏ ਮੈਂ ਹੀ ਮਰ ਜਾਵਾਂ, ਉਹ ਤਾਂ ਪਰਮਾਤਮਾ ਹੀ ਜਾਣੇ।
ਹਰਿਆਣੇ ਦੀ ਸਰਕਾਰ ਤਾਂ ਤੁਹਾਡੇ ਤੁਸੀਂ ਜਾਣਦੇ ਹੋ, ਉਧਰ ਦੇਖਦੇ ਹੋ, ਕਹਿੰਦੇ ਸੀਗੇ ਵੀ ਹਰਿਆਣਾ ਤਰੱਕੀ ਦੀ ਰਾਹ ਤੇ ਆ, ਹਰਿਆਣਾ ਇਹ ਕਰਦਾ, ਪਰ ਹਰਿਆਣਾ ਤਾਂ ਅੱਜ ਤੁਹਾਨੂੰ ਜਾਣ ਵੀ ਨਹੀਂ ਦੇ ਰਿਹਾ। ਹਰਿਆਣੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਯਾਰ ਹਰਿਆਣੇ ਵਾਲੇ ਬੰਦੇ ਮਾਰੀ ਗੱਲ ਠੀਕ ਹੈ,
ਹੂੰ ਸਰਕਾਰ ਨੂੰ?
ਸਰਕਾਰ ਮਾੜੀ ਹੈ। ਜਿਹੜੇ ਹਰਿਆਣੇ ਵਾਲੇ ਬੰਦੇ ਆ ਨਾ, ਉਸ ਟਾਈਮ ਤੇ ਉਹਨਾਂ ਆਏ ਵੇ ਆ, ਉਹ ਵੀ ਸਾਨੂੰ ਰੋਂਦੇ ਆ ਵੀ ਇਸ ਟਾਈਮ ਗੁਰਦੁਆਰੇ ਹੱਲਾ ਜੁੱਲਾ ਹੋਇਆ ਤਾ ਨਾ, ਉੱਜੜ ਕੇ ਉਰਾਂ ਆ ਗਏ ਤੇ ਵਿਚਾਰੇ।
ਹੂੰ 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 ਅੱਛਾ।
ਉਹ ਵੀ ਸਾਡੇ ਨਾਲ ਗੱਲਬਾਤਾਂ ਕਰਦੇ ਰਹੇ।
ਫਿਰ ਸਰਕਾਰਾਂ ਤਾਂ ਬੰਦੇ ਉਹ ਬਣਾਉਂਦੀਆਂ ਨੇ, ਫਿਰ ਉਹਨਾਂ ਨੇ ਇਦਾਂ ਦੀ ਸਰਕਾਰ ਕਿਉਂ ਬਣਾ ਲਈ?
ਯਾਰ ਇਹ ਤਾਂ ਉਹ ਪਰਮਾਤਮਾ ਹੀ ਜਾਣੇ, ਪੈਸੇ ਦੇ ਕੇ ਬਣਾਈ ਹੈ ਵੀ ਕਿਸ ਤਰੀਕੇ ਗੱਲ ਬਣਾਈ ਹੈ, ਕਿਆ ਉਹਨਾਂ ਲੋਕਾਂ ਦੇ ਮਨਾਂ 'ਚ ਕਿਆ ਆਇਆ ਬਈ, ਉਹ ਉਹ ਪਰਮਾਤਮਾ ਹੀ ਜਾਣੇ।
ਹੂੰ ਹੂੰ ਹੋਰ ਵੀ ਬਾਪੂ ਜੀ ਨੇ ਸਾਡੇ ਨਾਲ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਸਰਮਕ ਸਿੰਘ ਜੀ।
ਸਰਵਣ ਸਿੰਘ?
ਸਰਮਕ ਸਿੰਘ।
ਸਰਮਕ ਸਿੰਘ। ਹਾਂ, ਸੁਰਮੁਖ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ।
ਕਹਿੰਦੇ ਜੀ ਭਾਰਤ ਤਰੱਕੀ ਕਰ ਰਿਹਾ, ਬਹੁਤ ਤਕਨੀਕਾਂ ਆ ਰਹੀਆਂ ਨੇ, ਇੱਥੇ ਜਿਹੜੀਆਂ ਰੋਕਾਂ ਲਗਾਈਆਂ ਨੇ ਉਹ ਵੀ ਕਹਿੰਦੇ ਇੱਕ ਤਰੱਕੀ ਦਾ ਹੀ ਜਿਹੜਾ ਹੈਗਾ ਸਿਸਟਮ ਆ ਜੀ।
ਆ ਨਹੀਂ, ਕੋਈ ਤਰੱਕੀ ਨਹੀਂ ਕਰਾ ਰਿਹਾ ਮੋਦੀ ਸਾਹਿਬ ਤੇ ਸਾਡੇ ਤੇ ਬਹੁਤ ਜ਼ੁਲਮ ਕਰ ਰਿਹਾ ਇਸ ਵੇਲੇ ਖੱਟਰ ਸਾਹਿਬ।
ਹੂੰ ਤੁਹਾਡੇ ਤੇ ਜ਼ੁਲਮ ਕਰ ਰਿਹਾ? ਤੁਸੀਂ ਤਾਂ ਕਹਿੰਦੇ ਜੀ ਸਰਕਾਰਾਂ ਹਮੇਸ਼ਾ ਕਹਿੰਦੀਆਂ ਨੇ ਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ।
ਤੇ ਰੀੜ੍ਹ ਦੀ ਹੱਡੀ ਤੇ ਅੰਨਦਾਤੇ ਨੂੰ ਹੁਣ ਕੁੱਟਣ ਡਿਆ, ਬੰਬ ਸੁੱਟਣ ਡਿਆ, ਹੋਰ ਕੀ ਕਰਨਾ, ਮਾਰਨ ਡਿਆ ਹੈਂ। ਅਸੀਂ ਘਰੋਂ ਕੰਮ ਛੱਡ ਕੇ ਆਏ ਆ, ਅੰਦੋਲਨ ਲੜਨ ਆਏ ਆ ਤੇ ਫਿਰ ਸਾਨੂੰ ਚਾਅ ਆਉਂਦਾ।
ਹੂੰ
ਤੁਹਾਨੂੰ ਸੋਝੀ ਹੈ ਕੁਛ?
ਆਹੋ।
ਹਾਂਜੀ।
ਜੇ ਬਾਹਰ ਤੇ ਆਟਾ ਆਵੇਦਾ ਮਸੀਕ ਕਣਕ ਬਾਹਰੋਂ,
ਹੂੰ ਹੂੰ ਇਹਦੇ ਬਾਰੇ ਤਾਂ ਬਾਪੂ ਜੀ ਤੁਸੀਂ ਉਹ ਦੱਸੇਂਗੇ, ਉਹ ਅਸੀਂ ਤਾਂ ਇਹ ਹੁਣ ਚਹਿਲ ਪਹਿਲ ਵਾਲੀ ਦੁਨੀਆ 'ਚ ਸੋਝੀ ਸੰਭਾਲੀ ਆ, ਇਹ ਤਾਂ ਤੁਸੀਂ ਉਹ ਦੱਸੇਂਗੇ ਉਹ ਕੀ ਸੀਗਾ।
ਮੇਰੀ ਮੇਰੀ ਗੱਲ ਸੁਣ, ਬਾਹਰ ਤੇ ਆਟਾ ਆਵੇਦਾ, ਡਿਪੂਆਂ 'ਚ ਆਟਾ ਮਿਲਿਆ, ਪਤਾ ਮਜ਼ਦੂਰੀ ਜੀ, ਡਿਪੂਆਂ 'ਚ ਆਟਾ ਮਿਲਦਾ।
ਅੱਛਾ ਜੀ। ਹੂੰ
ਸਰਮੇ ਮਾਰੇ ਉਹ ਆਟ- ਜਿਹੜੀ ਕਣਕ ਸੀ ਨਾ, ਉਹ ਕੀ ਪੀਲੀ ਰੋਟੀ ਪੱਕੇ ਦੀ।
ਹੂੰ
ਕੋਈ ਰਿਸ਼ਤੇਦਾਰ ਆਵੇ ਤਾਂ ਪੜੋਸੀ ਤੋਂ ਮੰਗ ਕੇ ਦੂਈ ਰੋਟੀ ਪਕਾਵੇਂ ਤੇ ਆਪਾਂ ਵੀ ਪੜੋਸੀ ਕਹਦੇ ਇਹ ਮਤਲਬ ਡਿਪੂ ਦਾ ਆਟਾ ਲੈ ਕੇ ਆਏ ਹੈ। ਸਾਨੂੰ ਇਤਨੀ ਸ਼ਰਮ ਤੀ। ਅੱਜ ਅੰਨਦਾਤਾ ਭੈਣ ਚੋ ਅੰਨ ਵਾਧੂ ਕਰ ਦਿਆ, ਫੇਰ ਵੀ ਸਾਨੂੰ ਧੱਕੇ
ਹੂੰ ਅੱਛਾ, ਉਹ ਪਹਿਲਾਂ ਡੀਪੂਆਂ 'ਚੋਂ ਮਿਲਦਾ ਸੀਗਾ ਆਟਾ ਵੀ?
ਮਿਲਦਾ। ਬਸੀਕਣ ਕਣਕ ਹੋਵੇ ਦੀ, ਉਹਦੀ ਰੋਟੀ ਪੀਲੀ ਆਵੇ ਦੀ।
ਉਹ ਕਿੱਥੋਂ ਆਉਂਦੀ ਸੀ ਜੀ ਕਣਕ?
ਕਿਆ ਪਤਾ ਕਹਾਂ ਤੇ ਮੰਗਾਵੇ ਦਾ, ਉਹ ਤਾਂ ਨਹਿਰੂ ਕਾ ਟਾਈਮ ਦਾ ਉਸ ਟਾਈਮ।
ਬੜੇ ਟਾਈਮ ਦੀ ਪੁਰਾਣੀ ਗੱਲ ਕਰ ਰਿਹਾ ਜੀ,
ਅੱਛਾ।
ਆ ਮੈਂ ਸੱਤਰ ਸਾਲ ਕੀ ਉਮਰ ਹੈ ਯਾਰ, ਮੈਂ ਬਿਲਕੁਲ ਠੀਕ ਕਰ ਰਿਹਾ ਤੁਹਾਨੂੰ, ਠੀਕ ਹੈ ਪੁੱਤਰ,
ਹੂੰ
ਪੁਰਾਣੀ ਪੁਰਾਣੀ ਗੱਲ ਕਰ ਰਿਹਾ, ਠੀਕ ਹੈ।
ਪੁਰਾਣੀ ਗੱਲ ਕਰ ਰਿਹਾ ਮੈਂ, ਆਪਣੀ ਅੱਖਾਂ ਦੇਖੀ ਗੱਲ ਕਰ ਰਿਹਾ ਵੀ ਅੱਜ ਐਸਾ ਟਾਈਮ ਆਇਆ ਵੀ ਅਸੀਂ ਅੰਨ ਵੀ ਵਾਧੂ ਕਰ ਦਿਆ।
ਹੂੰ, ਅੱਜ ਗੋਦਾਮ ਭਰਤੇ ਜੀ, ਅੱਜ ਫਿਰ ਤੁਹਾਡੇ ਤੇ ਗੋਲੇ ਵੀ ਤੁਹਾਡੇ ਤੇ ਚੱਲ ਰਹੇ ਨੇ।
ਸਾਡੇ ਚੱਲ ਰਿਹਾ ਵੀ।
ਉਦੋਂ ਇੱਕ ਏਕੜ 'ਚ ਪੰਜ ਜਾਂ ਦਸ ਮਣ ਕਣਕ ਨਿਕਲਦੀ ਸੀ
ਹਾਂ,
ਹਾਂਜੀ।
ਉਸ ਟਾਈਮ ਦੀ। ਜਦੋਂ ਦੀ ਬਜ਼ੁਰਗ ਤੁਸੀਂ ਗੱਲ ਕਰਦੇ ਜੇ, ਸਾਡਾ ਦਾਦਾ ਜੀ ਦੱਸ ਦਿੰਦੇ ਸੀ ਇੱਕ ਮੱਝ ਦਾ ਰੇਟ ਹਜ਼ਾਰ ਰੁਪਇਆ ਸੀਗਾ।
ਸਮਝ ਗਏ ਤੁਸੀਂ? ਸੁਣੋ,
ਹਜ਼ਾਰ ਰੁਪਇਆ ਬਹੁਤ ਜ਼ਿਆਦਾ ਕੀਮਤੀ ਹੁੰਦਾ ਸੀਗਾ। ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਯੋਧੇ ਹਾਂ ਅਸੀਂ, ਉਸ ਦੁਨੀਆ ਦੇ ਲਾਸਟ ਪਿੰਡ ਅਟਾਰੀ ਵਾਹਗਾ ਬਾਰਡਰ ਤੋਂ ਆਏ ਹਾਂ, ਜਿੱਥੇ
ਹੂੰ ਉਹ ਨਾ ਜੀ, ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹ ਲਾਸਟ ਪਿੰਡ ਤੋਂ ਆਏ ਆ, ਉੱਥੇ ਵੀ ਇਦਾਂ ਹੀ ਸਰਹੱਦਾਂ ਨੇ?
ਮੇਰੀ ਮੇਰੀ ਗੱਲ ਸੁਣ ਲਓ, ਸਰਹੱਦਾਂ ਹੈਗੀਆਂ, ਪਰ ਉਹ ਹਿੰਦੁਸਤਾਨ ਪਾਕਿਸਤਾਨ ਜੋ ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਬਣਿਆ ਸੀਗਾ, ਸਾਡੇ ਇੱਧਰ ਦੇ ਲੋਕ ਉੱਧਰ ਚਲੇ ਗਏ, ਉੱਧਰ ਦੇ ਲੋਕ ਇੱਧਰ ਆ ਗਏ, ਆਪੋ ਆਪਣੇ।
ਹੂੰ ਇੱਥੇ ਇਸੇ ਤਰ੍ਹਾਂ ਹੀ ਉੱਥੇ ਕੰਧਾਂ ਕੀਤੀਆਂ ਨੇ।
ਅਗਲੀ ਗੱਲ ਸੁਣ ਲਓ, ਅਗਰ ਉੱਥੇ ਤਾਰ ਲਵਾ ਦਿੱਤੀ ਇਹਨਾਂ ਨੇ ਉੱਨੀ ਸੌ ਨੱਬੇ ਵਿੱਚ, ਤਾਰ ਲਵਾ ਦਿੱਤੀ ਅੱਤਵਾਦ ਦੇ ਟਾਈਮ ਵਿੱਚ। ਚਲੋ ਠੀਕ ਹੈ ਵੀ ਅੱਤਵਾਦ ਖਤਮ ਹੋ ਜਾਏਗਾ, ਠੀਕ ਹੈ, ਲੋਕਾਂ ਦਾ ਭਲਾ ਹੋ ਗਿਆ, ਤਾਰ ਲਗਾਉਣ ਦੇ ਨਾਲ ਕੋਈ ਅਕਸਲਾ ਨਹੀਂ ਆਉਂਦਾ। ਉੱਥੇ ਜਿਹੜੇ ਡਰੋਨ ਆ ਰਹੇ ਆ ਉਹ ਤੇ ਇਹਨਾਂ ਤੋਂ ਰੋਕੇ ਨਹੀਂ ਜਾ ਰਹੇ, ਜਿਹੜੇ ਰੋਜ਼ਾਨਾ ਸਮਗਲਿੰਗ ਦਾ ਕੰਮ ਕਰ ਰਹੇ। ਸਮੈਕ ਬਾਪੂ ਜੀ ਆ ਰਹੀ ਆ, ਚਾਰ ਚਾਰ ਪੈਕਟ, ਪੰਜ ਪੰਜ ਪੈਕਟ ਸਮੈਕ ਆ ਰਹੀ ਆ ਇੱਕ ਡਰੋਨ ਤੇ। ਉਸ ਡਰੋਨ ਨੂੰ ਰੋਕਿਆ ਨਹੀਂ ਜਾ ਰਿਹਾ। ਇੱਧਰ ਡਰੋਨ ਡਰੋਨ ਚੜਾ ਕੇ ਉਹਦੇ ਵਿੱਚ ਬੰਬ ਪਾ ਫਿੱਟ ਕਰਕੇ ਉਹਨੂੰ ਹੁਲਾਰਾ ਮਾਰ ਮਾਰ ਕੇ ਉਹ ਸਾਡੇ ਉੱਤੇ ਬੰਬ ਸੁੱਟੇ। ਇੱਕ ਅੰਨਦਾਤਾ ਜਿਹੜਾ ਭਾਰਤ ਦਾ ਅੰਨਦਾਤਾ, ਇਹ ਬਜ਼ੁਰਗ ਜਿਹੜੇ ਅੱਜ ਤੋਂ ਕੋਈ ਸੱਤਰ ਸਾਲ ਪਹਿਲਾਂ ਦੀ ਇਹ ਗੱਲ ਕਰ ਰਹੇ ਆ, ਪੈਂਹਠ ਸਾਲ ਦੀ, ਉਦੋਂ ਕਿ ਇੱਕ ਇੱਕ ਏਕੜ 'ਚੋਂ ਪੰਜ ਮਣ ਜਾਂ ਦਸ ਮਣ ਕਣਕ ਨਿਕਲਦੀ ਹੁੰਦੀ ਸੀ ਤੇ ਬਲਦਾਂ ਦੇ ਨਾਲ ਵਾਹੀ ਹੁੰਦੀ ਸੀ। ਉਸ ਤੋਂ ਬਾਅਦ ਜਦੋਂ ਤਰੱਕੀ ਕੀਤੀ ਅੰਨਦਾਤਾ ਨੇ, ਹੁਣ ਇਸ ਵਕਤ ਚਾਲੀ ਤੋਂ ਪੰਜਾਹ ਮਣ ਕਣਕ ਨਿਕਲਣ ਲੱਗੀ। ਅੰਨਦਾਤਾ ਤਰੱਕੀ ਵਿੱਚ ਹੋਇਆ, ਪਰ ਅੰਨਦਾਤਾ ਹੁਣ ਘਾਟੇ ਜਾ ਰਿਹਾ। ਉਸ ਟਾਈਮ ਅੰਨਦਾਤੇ ਦੀ ਕਦਰ ਸੀਗੀ, ਹੁਣ ਕਦਰ ਅੰਨਦਾਤੇ ਦੀ ਬਿਲਕੁਲ ਘਟ ਗਈ ਆ।
ਜੇ ਅੰਨਦਾਤਾ ਨੇ ਤਰੱਕੀ ਕੀਤੀ ਹੈ, ਫਿਰ ਕਦਰ ਕਿਵੇਂ ਘਟ ਗਈ ਜੀ?
ਕਦਰ ਹੁਣ ਘਟ ਗਈ ਇਹਨਾਂ ਮਾੜੀਆਂ ਕੁਰਸੀਆਂ, ਜਿਨ੍ਹਾਂ ਕੋਲ ਕੁਰਸੀਆਂ। ਕਦਰ ਤਰੱਕੀ ਉਹ ਕੀਤੀ ਵੀ ਜਿਹੜੇ ਆਪਣੀ ਫਸਲ ਨੂੰ, ਪੈਲੀ ਜ਼ਮੀਨ ਨੂੰ ਵਾਹ ਕੇ ਪੰਜ ਮਣ ਤੋਂ ਦਸ ਮਣ ਤੋਂ ਚਾਲੀ ਪੰਜਾਹ ਮਣ ਤੇ ਲੈ ਗਏ, ਉਹ ਤਰੱਕੀ ਕੀਤੀ। ਅਨਾਜ ਜ਼ਿਆਦਾ ਨਿਕਲਣ ਲੱਗ ਪਿਆ, ਪਬਲਿਕ ਵੱਧ ਗਈ, ਅਨਾਜ ਵੱਧ ਗਿਆ।
ਫਿਰ ਤਾਂ ਸਰਕਾਰਾਂ ਨੂੰ ਪਿੱਠ ਥਾਪੜਨੀ ਚਾਹੀਦੀ ਹੈ ਜੀ, ਇਹ ਗੋਲੇ ਸਿੱਟ ਰਹੇ ਨੇ।
ਸਰਕਾਰਾਂ ਨੂੰ ਪਿੱਠ ਥਾਪੜਨੀ ਚਾਹੀਦੀ, ਪਿੱਠ ਸਾਡੀ ਸਰਕਾਰ ਥਾਪੜ ਰਹੀ ਗੋਲਿਆਂ ਦੇ ਨਾਲ, ਜੋ ਕਿ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਵੀ ਬੰਦ ਕਰ ਦਿੱਤੇ। ਹਿੰਦੁਸਤਾਨ ਪਾਕਿਸਤਾਨ ਤੇ ਲੜਾਈ ਲੱਗੀ, ਅਸੀਂ ਕਦੀ ਵੇਖੀ ਨਹੀਂ ਸੀ। ਆਹ ਹਿੰਦੁਸਤਾਨ ਪਾਕਿਸਤਾਨ ਨੂੰ ਵੱਧ ਲੜਾਈ ਲਾ ਕੇ ਵਿਖਾਤੀ ਇਹਨਾਂ ਨੇ। ਕੱਲ੍ਹ ਦੇ ਅਸੀਂ ਆ ਕੇ ਬੈਠੇ ਹਾਂ, ਪੰਜ ਦਿਨ ਹੋ ਗਏ ਸਾਨੂੰ ਘਰੋਂ ਚੱਲਿਆਂ ਨੂੰ, ਇੱਥੇ ਆਣ ਕੇ ਬੈਠੇ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਬਣਾ ਦਿੱਤੀ ਆ। ਐਸੋ ਜਿਹਾ ਰਾਕ ਰਾਣ ਵਿੱਚ ਲੜਾਈਆਂ ਦੇਖਦੇ ਸੀ ਟੀਵੀ ਵਿੱਚ, YouTube ਤੇ ਦੇਖਦੇ ਸੀ ਵੀ ਰਾਕ ਰਾਣ ਵਿੱਚ ਲੜਾਈ ਲੱਗੀ ਆ। ਆਹ ਵੇਖੋ ਕੀ ਆਪਣੇ ਹੱਕ ਲੈਣ ਵਾਸਤੇ ਆਹ ਰੋਡ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਸਾਡਾ ਪੈਸਾ ਕਮਾਇਆ ਉਹ ਟੈਕਸ ਦਾ ਰੋਡ ਬਣਿਆ। ਇਹ ਰੋਡ ਦੇ ਉੱਪਰ ਦੀ ਲੰਘਣਾ ਇਹਨਾਂ ਹੱਦਾਂ ਬਣਾ ਕੇ ਰੱਖ ਦਿੱਤੀਆਂ। ਬਣਾਈਆਂ ਕਿੰਨੀਆਂ ਖੱਟੜ ਸਰਕਾਰ ਨੇ, ਮੋਦੀ ਸਰਕਾਰ ਨੇ। ਭਾਜਪਾ ਨੂੰ ਸਾਡੇ ਹੀ ਲੋਕ ਇਹਨਾਂ ਭਾਜਪਾ ਨੂੰ ਜਿਤਾਉਣ ਵਾਲੇ, ਸਾਡੇ ਹੀ ਲੋਕ ਇਹਨੂੰ ਖੱਟੜ ਨੂੰ ਬਣਾਉਣ ਵਾਲੇ ਹਰਿਆਣੇ ਦੇ ਲੋਕ। ਤੇ ਖੱਟੜ ਸਰਕਾਰ ਇੱਕ ਇਸ ਵਕਤ ਲਹਿੰਦੇ ਪੰਜਾਬ ਚੜ੍ਹਦੇ ਪੰਜਾਬ ਨੂੰ ਕਿਸੇ ਪਾਸੇ ਜਾਣ ਨਹੀਂ ਦੇਣ ਦੇ। ਟਰੇ ਕੱਲ੍ਹ ਨੂੰ ਸੁਣਿਆ ਟ੍ਰੇਨਾਂ ਵੀ ਬੰਦ ਕਰ ਰਹੇ ਆ, ਕੱਲ੍ਹ ਸੁਣਿਆ ਵੀ ਕੱਲ੍ਹ ਟ੍ਰੇਨਾਂ ਵੀ ਬੰਦ ਹੋ ਰਹੀਆਂ ਨੇ।
ਟ੍ਰੇਨਾਂ ਵੀ ਬੰਦ ਕਰ ਰਹੇ ਨੇ ਜੀ, ਉਹ ਕੀ ਕਾਰਨ ਹੈ ਜੀ?
ਦੇਖੋ ਹੁਣ ਪਤਾ ਨਹੀਂ, ਸੁਣਨ ਵਿੱਚ ਗੱਲ ਆ ਰਹੀ ਹੈ, ਸਾਡੇ ਨਾਲ ਨੈੱਟ ਬੰਦ ਹੈ,
ਕਿਸਾਨ ਟ੍ਰੇਨਾਂ ਰਾਹੀਂ ਅੱਗੇ ਨਾ ਪਹੁੰਚ ਜਾਣ।
ਅੱਗੇ ਨਾ ਪਹੁੰਚ ਜਾਣ। ਵੇਖੋ ਅਸੀਂ ਜਾਣਾ ਚਾਹੀਏ,
ਇਹਨੂੰ ਇਹ ਕਹਿੰਦੇ ਨੇ ਜੀ ਭਾਰਤ ਤਰੱਕੀ ਕਰ ਰਿਹਾ, ਡਿਜੀਟਲ ਇੰਡੀਆ ਇਹਨੂੰ ਇਹ ਕਿਹਾ ਜਾਂਦਾ।
ਤਰੱਕੀ ਇਹ ਆ ਵੀ ਡਰੋਨ ਬਣ ਗਏ ਆ, ਅੱਗੇ ਬੰਬ ਸੁੱਟਦੇ ਸੀ ਇਸ ਤਰ੍ਹਾਂ, ਹੁਣ ਡਰੋਨ ਉੱਪਰੋਂ ਸੁੱਟਣ ਲੱਗ ਪਏ। ਇਹ ਤਰੱਕੀ ਇਹ ਕੀਤੀ ਇਹਨਾਂ ਨੇ ਅੰਨਦਾਤੇ ਵਾਸਤੇ, ਤਰੱਕੀ ਇਹ ਕੀਤੀ ਡਰੋਨ ਰਾਹੀਂ
ਦੇਸ਼ ਦੀ ਰੀੜ੍ਹ ਦੀ ਹੱਡੀ ਆ ਜਿਹੜੀ ਹੁਣ ਡਰੋਨਾਂ ਨਾਲ ਤੋੜੀ ਜਾ ਰਹੀ ਆ।
ਤੋੜੀ ਜਾ ਰਹੀ ਬਿਲਕੁਲ ਹੀ। ਸਾਡੇ ਬਜ਼ੁਰਗ ਇੱਕ ਪਾਸੇ ਸੱਤ ਅੱਠ ਸਾਲ ਦਾ ਬੱਚਾ ਜ਼ਖਮੀ ਹੋਇਆ, ਇੱਕ ਪਾਸੇ ਸਾਡਾ ਪੈਂਹਠ ਸੱਤਰ ਸਾਲ ਦਾ ਬਜ਼ੁਰਗ ਉਹ ਜ਼ਖਮੀ ਹੋ ਰਿਹਾ। ਤੇ ਕੱਲ੍ਹ ਦੋ ਸੌ ਬੰਦੇ ਦੇ ਕਰੀਬ ਸੀਗੇ ਜ਼ਖਮੀ।
ਕਹਿੰਦੇ ਜੀ ਇੱਥੇ ਤਿੰਨ ਸੌ ਪੰਦਰਾਂ ਬੋਰ ਦੇ ਫਾਇਰ ਵੀ ਕੀਤੇ ਗਏ ਨੇ, ਬਹੁਤ ਵੀਰਾਂ ਦੇ ਗੋਲੀਆਂ ਲੱਗੀਆਂ ਨੇ।
ਬਿਲਕੁਲ ਜੀ ਬਿਲਕੁਲ। ਹੁਣੇ ਹੀ ਇੱਥੋਂ ਦਾ ਮੁੰਡਾ ਸੀਗਾ, ਉਹਦੇ ਲੱਤ 'ਚ ਗੋਲੀ ਵੱਜੀ ਹੈ ਜੀ, ਤਿੰਨ ਸੌ ਪੰਦਰਾਂ ਬੋਰ ਦੀ ਗੋਲੀ ਵੱਜੀ, ਮੈਂ ਕੋਲ ਬੈਠਾ ਸੀ ਉੱਥੇ।
ਅੱਛਾ,
ਹਾਂਜੀ, ਬਾਰਾਂ ਤੇਰਾਂ ਸਾਲ ਦਾ ਮੁੰਡਾ, ਉਹ ਲੜਾਈ ਕਰਨ ਵਾਸਤੇ ਆਇਆ ਸੀ। ਬਾਰਾਂ ਤੇਰਾਂ ਸਾਲ ਦਾ ਮੁੰਡਾ ਸਿਰਫ ਆਪਣੇ ਪਿਤਾ ਨਾਲ ਆਇਆ ਵਾ, ਉਹਦੇ ਲੱਤ 'ਚ ਗੋਲੀ ਵੱਜ ਗਈ ਆ। ਸਾਡੇ ਪਤਾ ਨਹੀਂ ਕਿੰਨੇ ਬੰਦੇ, ਪਲਾਸਟਿਕ ਦੀ ਗੋਲੀ ਕਿੱਥੇ ਸੀ ਲਾਲੀ, ਗੋਲੀਆਂ ਕਿੱਥੇ ਪਲਾਸਟਿਕ ਦੀਆਂ, ਪਲਾਸਟਿਕ ਦੀਆਂ ਗੋਲੀਆਂ ਔਰ ਇਹ ਬੰਬ ਐਕਸਪਾਇਰ ਮੈਂ ਤੁਹਾਡੇ ਚੈਨਲ ਦੇ ਵਿੱਚ ਵਿਖਾਏ ਆ, ਜਿਹੜੀ ਬਾਈ ਦੇ ਵਿੱਚ ਐਕਸਪਾਇਰ ਹੋ ਗਈ ਆ, ਉਹ ਉਹ ਬੰਬ ਚਲਾਏ ਜਾ ਰਹੇ ਆ। ਯਾਨੀ ਕਿ ਕਾਨੂੰਨ ਆ ਆਰਮੀ ਦੀ ਫੌਜ ਦੇ ਵਿੱਚ, ਭਾਰਤੀ ਫੌਜ ਵਿੱਚ ਕਾਨੂੰਨ ਇੱਕ ਵੀ ਜਿਹੜਾ ਐਕਸਪਾਇਰ ਅਸਲਾ ਹੋ ਜੇ ਉਹਨੂੰ ਕਿਸੇ ਦੇ ਉੱਪਰ ਦੁਸ਼ਮਣ ਦੇ ਉੱਤੇ ਵਾਰ ਨਹੀਂ ਕੀਤਾ ਜਾਂਦਾ। ਉਹ ਪਰ ਉਹ ਜਿਹੜੇ ਐਕਸਪਾਇਰ ਹੋਏ ਉਹ ਵੀ ਉੱਪਰ ਸਾਡੇ ਦਾਗੇ ਜਾ ਰਹੇ ਆ। ਬਾਈ ਤੱਕ ਡੇਟ ਸੀ ਉਹਨਾਂ ਦੀ, ਐਕਸਪਾਇਰ ਗੋਲੇ ਸਾਰੇ ਦਾਗਣ ਡਏ ਨੇ, ਜਿਹਦੇ ਵਿੱਚ ਜ਼ਹਿਰੀਲੇ ਨਿਕਲ ਨਿਕਲ ਕੇ ਕੰਕਰਾਂ ਨਿਕਲ ਨਿਕਲ ਲੋਕਾਂ ਦੇ ਵੱਜ ਰਹੀਆਂ, ਲੋਕ ਸਾਰੇ ਜ਼ਖਮੀ ਹੋਏ ਨੇ। ਹਾਂਜੀ।
ਸਾਡੇ ਅੱਥਰੂ ਗੈਸ ਸੁੱਟ ਸੁੱਟ ਕੇ ਸਾਡੀਆਂ ਅੱਖਾਂ ਦੇ ਵਿੱਚ ਧੂੰਆਂ ਪਾਇਆ ਜਾ ਰਿਹਾ। ਇੱਕ ਸਿਰਫ ਆਪਣਾ ਹੱਕ ਮੰਗਣ ਵਾਸਤੇ ਜਾ ਰਹੇ, ਡੈਮੋਕ੍ਰੇਸੀ ਆ, ਆਪਣਾ ਹੱਕ ਮੰਗ ਸਕਦੇ ਆ। ਸਾਨੂੰ ਸਗੋਂ ਇਹਨਾਂ ਨੂੰ ਮਾਣ ਦੇ ਨਾਲ ਬਖਸ਼ਣਾ ਚਾਹੀਦਾ ਸੀ ਵੀ ਆਓ ਤੁਹਾਨੂੰ ਜਗ੍ਹਾ ਦਈਏ, ਇੱਥੇ ਬਹਿ ਕੇ ਆਪਣਾ ਪ੍ਰੋਟੈਸਟ ਕਰੋ, ਪੀਸਫੁਲ ਬੈਠੋ, ਗੱਲਬਾਤ ਕਰੋ, ਅਸੀਂ ਤੁਹਾਡੇ ਨਾਲ ਆ।
ਸੋਸ਼ਲ ਮੀਡੀਆ ਤੇ ਚੱਲ ਰਿਹਾ ਜੀ ਕਿ ਜਦੋਂ ਇਹ ਲੋਕ ਨੇ ਜਿਹੜੇ ਅੱਗੇ ਵਧਣਗੇ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਗੇ, ਤਾਂ ਕਹਿੰਦੇ ਇੱਕ ਦੋ ਗੋਲਾ ਕਹਿੰਦੇ ਨੇ ਜੀ ਕਿ ਉਹਨਾਂ ਵੱਲੋਂ ਛੱਡਿਆ ਜਾ ਰਿਹਾ ਸੋਸ਼ਲ ਮੀਡੀਆ ਤੇ।
ਇਹ ਪਾਗਲ ਆ ਤੁਸੀਂ, ਇਹ ਸਾਡੇ ਤੋਂ ਕਬਜ਼ੇ ਕਰ ਦਿਆ ਸੀ
ਮੈਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਵਾਂ, ਕੋਈ ਸਾਨੂੰ ਬੰਦਾ ਦੱਸ ਦੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜਾਂ ਜਿੰਨੀਆਂ ਜਥੇਬੰਦੀਆਂ ਕਿਸੇ ਨੇ ਕਿਸੇ ਨੇ ਪ੍ਰਾਪਰਟੀ ਦਾ ਨੁਕਸਾਨ ਪਹੁੰਚਾਇਆ ਹੋਵੇ। ਪ੍ਰਾਪਰਟੀ ਨੂੰ ਨੁਕਸਾਨ ਉਹਨੇ ਪਹੁੰਚਾਇਆ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹਮੇਸ਼ਾ ਹੀ ਸ਼ਰਾਰਤੀ ਅਨਸਰ ਕਰਦੇ।
ਉਹਨਾਂ ਦੇ ਬੰਦੇ
ਕੱਲ੍ਹ ਕੀ ਬਣਿਆ? ਕੱਲ੍ਹ ਸ਼ਰਾਰਤੀ ਅਨਸਰ ਪੰਜ ਸੱਤ ਪਤਾ ਨਹੀਂ ਕਿਹੜੇ ਪਾਸੇ, ਨਾ ਕਿਸੇ ਕਿਸੇ ਜਥੇਬੰਦੀ ਦੇ ਬੰਦੇ ਨਹੀਂ, ਕੱਲ੍ਹ ਥੱਲੇ ਰੋੜੇ ਮਾਰ ਰਹੇ ਸੀਗੇ ਉਹਨਾਂ ਨੂੰ ਜਿਹੜੇ ਬੈਠੇ ਸੀ ਫੌਜ।
ਬਹੁਤ ਸਾਰੇ ਵੀਰ ਅਸੀਂ ਨੀਚੇ ਜਾ ਕੇ ਦੇਖਿਆ ਜੀ ਜਿਹੜੇ ਅ, ਅਥਰੂ ਗੈਸ ਤੋਂ ਬਚਣ ਦੇ ਮਾਰੇ ਖੇਤਾਂ ਦੇ ਵਿੱਚ ਬੈਠ ਗਏ ਸੀ ਸਾਈਡ ਤੇ ਜਾ ਕੇ, ਜਿਹੜੇ ਕੁਝ ਵੀ ਨਹੀਂ ਸੀ ਕਰ ਰਹੇ, ਉਹਨਾਂ ਤੇ ਵੀ ਗੋਲੇ ਦਾਗੇ ਗਏ ਨੇ ਜੀ।
ਬਿਲਕੁਲ ਬਿਲਕੁਲ ਬਿਲਕੁਲ, ਜਿਹੜੇ ਉਸ ਤਰ੍ਹਾਂ ਬੈਠੇ ਆ, ਪੀਸਫੁਲੀ ਬੈਠੇ ਨੇ, ਉਹਨਾਂ ਦੇ ਗੋਲੇ ਦਾਗੇ ਜਾ ਰਹੇ ਆ। ਇਹ ਕੋਈ ਕੰਮ ਚੰਗਾ ਚ ਕੰਮ ਨਹੀਂ ਹੈਗਾ।
ਕੀ ਲਾਸਟ ਵਿੱਚ ਕੀ ਕਹੇਂਗੇ ਜੀ ਸਰਕਾਰ ਨੂੰ?
ਲਾਸਟ ਵਿੱਚ ਸਰਕਾਰ ਨੂੰ ਤਾਂ ਲਾਹਨਤਾਂ ਹੀ ਪਾ ਰਹੇ ਆ। ਪਹਿਲਾਂ ਆਈਸੀਪੀ ਬਣਾਇਆ ਅਟਾਰੀ ਬਾਰਡਰ ਤੇ, ਕਰੋੜਾਂ ਰੁਪਏ ਖਰਚ ਕਰਦੇ, ਇੱਕ ਸੌ ਪੱਚੀ ਏਕੜ ਜ਼ਮੀਨ ਸਾਡੇ ਲੋਕਾਂ ਤੋਂ ਲਈ, ਕਰੋੜਾਂ ਏਕੜ ਖਰਚਾ ਕਰਕੇ ਪਾਕਿਸਤਾਨ ਨਾਲ ਵਪਾਰ ਕੀਤਾ, ਸਾਡੀਆਂ ਸਬਜ਼ੀਆਂ ਹੁਣ ਜਾਣੀ ਚਾਲੂ ਕਰ ਦਿੱਤੀਆਂ। ਜਦੋਂ ਪਤਾ ਲੱਗਿਆ ਵੀ ਵਪਾਰ ਚੱਲ ਪਿਆ, ਪਤਾ ਲੱਗ ਗਿਆ ਵੀ ਕਿਸਾਨ ਖੁਸ਼ਹਾਲ ਹੋ ਚੱਲੇ ਨੇ, ਜਿਹੜਾ ਪੰਦਰਾਂ ਰੁਪਏ ਦਾ ਜਾਂ ਦਸ ਰੁਪਏ ਦਾ ਆਲੂ ਸੀ, ਉਧਰ ਸਾਡਾ ਪੱਚੀ ਰੁਪਏ ਦਾ ਜਾ ਕੇ ਵਿਕਣ ਲੱਗ ਪਿਆ। ਉਹਨਾਂ ਨੂੰ ਜਿਹੜਾ ਦੋ ਸੌ ਰੁਪਏ ਦਾ ਮਿਲਦਾ ਸੀ, ਉਹਨਾਂ ਨੂੰ ਪੰਜਾਹ ਰੁਪਏ ਦਾ ਮਿਲਣ ਲੱਗ ਪਿਆ। ਉਹਨਾਂ ਨੂੰ ਵੀ ਫਾਇਦਾ ਹੋ ਗਿਆ, ਉਹਨਾਂ ਦਾ ਰੇਟ ਘਟ ਗਿਆ, ਸਾਨੂੰ ਫਾਇਦਾ ਕਿ ਸਾਡਾ ਰੇਟ ਵੱਧ ਕੇ ਸਾਡੀ ਉਹ ਪਾਸੇ ਜਾਣ ਲੱਗ ਪਿਆ। ਪਰ ਇਹਨਾਂ ਨੇ ਕੀ ਕੀਤਾ ਵਾ? ਇਹਨਾਂ ਨੇ ਉਹ ਵੀ ਬਾਰਡਰ ਆਈਸੀਪੀ ਬੰਦ ਕਿਉਂ ਕਰਾਇਆ? ਪੁਲਵਾਮਾ ਵਿੱਚ ਹਮਲਾ ਕਰਾਇਆ, ਸਤਾਈ ਜਵਾਨ ਸਾਡੇ ਸ਼ਹੀਦ ਕਰਾਤੇ ਸੀਆਰਪੀਐਫ ਦੇ, ਅਸਲੇ ਵਾਲੀ ਸਕੋਰਪੀਓ ਭਰ ਕੇ ਆਪ ਭੇਜੀ ਇੱਕ ਸਤਾ ਹਾਸਲ ਕਰਨ ਵਾਸਤੇ। ਜਦੋਂ ਉਹ ਪੁਲਵਾਮਾ ਹਮਲਾ ਕੀਤਾ, ਅਟਾਰੀ ਵਾਹਗਾ ਬਾਰਡਰ ਬੰਦ ਕਰਤਾ, ਦੋ ਸੌ ਰੁਪਈਆ ਡਿਊਟੀ ਲਗਾ ਦਿੱਤੀ। ਸਿਰਫ ਪਾਕਿਸਤਾਨ 'ਚੋਂ ਹਲੇ ਨਮਕ ਆ ਰਿਹਾ ਵਾ, ਨਮਕ ਤੇ ਯਾਨੀ ਕਿ ਡਿਊਟੀ ਜਿਹੜੀ ਥੋੜ੍ਹੀ ਪਹਿਲਾਂ ਡੇਢ ਰੁਪਏ ਦਾ ਕਿਲੋ ਨਮਕ ਸੀਗਾ, ਇਸ ਵਕਤ ਵੱਧ ਕੇ ਉਹ ਸਾਢੇ ਤਿੰਨ ਰੁਪਏ ਨਮਕ ਹੋਇਆ ਵਾ। ਇਹੋ ਜਿਹਾ ਕੰਮ ਕੀਤਾ ਹੈ, ਉਹ ਵੀ ਬੰਦ ਕਰਕੇ ਸਾਰਾ ਵਪਾਰ ਵੀ ਬੰਦ ਕਰਤਾ। ਕਿਸਾਨ ਦੀ ਰੀੜ੍ਹ ਦੀ ਹੱਡੀ ਉਧਰੋਂ ਵੀ ਤੋੜਤੀ, ਇੱਧਰੋਂ ਵੀ ਤੋੜਤੀ।
ਹੂੰ ਸੋ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਅਸੀਂ ਅਨਾਜ ਦੇ ਭੰਡਾਰ ਨੇ ਜਿਹੜੇ ਭਰੇ ਨੇ, ਪਰ ਉਹ ਸਰਕਾਰਾਂ ਹੁਣ ਸਾਡੀ ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਸੀ ਦੇਸ਼ ਦੀ, ਉਹ ਕਿਸਾਨ ਦੀ ਰੀੜ੍ਹ ਦੀ ਹੱਡੀ ਤੋੜਨ ਤੇ ਲੱਗੀਆਂ ਹੋਈਆਂ ਨੇ ਦੇਸ਼ ਦੀ। ਤੇ ਲਾਹਨਤਾਂ ਹੀ ਕਹਿੰਦੇ ਲਾਸਟ ਦੇ ਵਿੱਚ ਲਾਹਨਤਾਂ ਹੀ ਪਾ ਰਹੇ ਹਾਂ। ਤੇ ਅੱਗੇ ਕੀ ਹੱਲ ਨਿਕਲਦਾ ਹੈ, ਅੱਜ ਮੀਟਿੰਗ ਵੀ ਚੱਲ ਰਹੀ ਹੈ, ਜੇ ਹੱਲ ਨਿਕਲਦਾ ਉਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਹਾਂਜੀ ਬਾਪੂ ਜੀ।
ਬਾਗਾ ਬਾਗੇ ਪ- ਪੁਰਾਣੇ ਬਾਗੇ ਨੂੰ ਬਾਰਡਰ ਖੋਲ ਦਿਆ। ਕਿਉਂ ਬਈ? ਉਹ ਦਵਾਨੀ ਗਵਾਨੀ ਕਣਕ ਵੇਚ ਰਿਹਾ ਉੱਥੇ ਜਾ ਕੇ, ਇੱਥੇ ਦੋ ਹਜ਼ਾਰ ਨੂੰ ਲੈ ਕੇ ਉੱਥੇ ਹਜ਼ਾਰ ਦਸ ਹਜ਼ਾਰ ਨੂੰ ਵੇਚ ਰਿਹਾ।
ਸੋ ਆਪਣੀਆਂ ਦੁੱਖ ਸੁਣਾ ਰਹੇ ਨੇ ਕਿਸਾਨ, ਹੱਲ ਕਿੱਦਾਂ ਨਿਕਲਦਾ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂ।
ਇਹ ਦੱਸ ਸਾਡਾ ਬਾਰਡਰ ਬੰਦ ਕਰ।
ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੱਗੀ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।